ਫਿਲੌਰ ਦੇ ਵੱਖ-ਵੱਖ ਇਲਾਕਿਆਂ ਵਿੱਚ ਆਏ ਦਿਨ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਫਿਲੌਰ ਦੇ ਨਜ਼ਦੀਕ ਪਿੰਡ ਨਗਰ ਵਿੱਚ ਇੱਕ ਮਨੀ ਚੇਂਜਰ ਦੀ ਦੁਕਾਨ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਮੂੰਹ ਕੱਪੜੇ ਨਾਲ ਲਪੇਟੇ ਹੋਏ ਸਨ। ਦੁਕਾਨ ਦੇ ਅੰਦਰ ਵੜ ਕੇ ਦੁਕਾਨ ਦੇ ਮਾਲਕ ਬਲਜੀਤ ਸਿੰਘ ਨੂੰ ਦੋ ਨੌਜਵਾਨ ਕੁੱਟਮਾਰ ਕਰ ਰਹੇ ਸੀ ਤੇ ਇੱਕ ਨੌਜਵਾਨ ਨੇ ਪਿਸਤੌਲ ਦੀ ਨੋਕ ਤੇ ਗੱਲੇ ਵਿੱਚੋਂ ਇੰਡੀਆ ਕਰੰਸੀ ਡੇਢ ਲੱਖ ਦੇ ਕਰੀਬ ਕੱਢ ਕੇ ਫਰਾਰ ਹੋਣ ਲੱਗੇ ਤਾਂ ਦੁਕਾਨ ਦੇ ਬਾਹਰ ਮਾਲਕ ਬਲਜੀਤ ਸਿੰਘ ਦਾ ਬੇਟਾ ਨਰਿੰਦਰ ਸਿੰਘ ਮੌਕੇ ਤੇ ਆ ਗਿਆ, ਜਿਨ੍ਹਾਂ ਨੇ ਤਿੰਨਾਂ ਨੌਜਵਾਨਾਂ ਨਾਲ ਮੁਕਾਬਲਾ ਕੀਤਾ, ਫਿਰ ਵੀ ਉਹ ਭੱਜਣ ਵਿੱਚ ਕਾਮਯਾਬ ਹੋ ਗਏ। ਦੁਕਾਨ ਦੇ ਮਾਲਕ ਘਬਰਾ ਕੇ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਚਲੇ ਗਏ। ਉਹਨਾਂ ਨੇ ਫਿਰ ਫਿਲੌਰ ਥਾਣੇ ਨੂੰ ਸੂਚਨਾ ਦਿੱਤੀ। ਫਿਲੌਰ ਦੀ ਪੁਲਿਸ ਨੇ ਮਨੀ ਚੇਂਜਰ ਦੀ ਦੁਕਾਨ ਤੇ ਪਹੁੰਚ ਕੇ ਦੁਕਾਨ ਦੇ ਮਾਲਕ ਦੇ ਬਿਆਨ ਨੋਟ ਕੀਤੇ, ਸੀਸੀਟੀਵੀ ਕੈਮਰੇ ਦੀ ਫੁਟੇਜ ਕਢਵਾਈ ਤੇ ਥਾਣੇਦਾਰ ਸੁਖਦੇਵ ਸਿੰਘ ਨੇ ਕਿਹਾ ਕਿ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ, ਲੁੱਟਾਂ ਖੋਹਾਂ ਕਰਨ ਵਾਲੇ ਨੌਜਵਾਨਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਤੁਹਾਡਾ ਨਾਮ ਕੀ ਹੈ ਤੇ ਕੀ ਗੱਲਬਾਤ ਹੋਈ ਹੈ ਤੇ ਤੁਸੀਂ ਦੁਕਾਨ 'ਚ ਇਕੱਲੇ, ਕੀ ਨਾਂ ਤੁਹਾਡਾ?
ਇਹ ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਜੀ ਜੀ ਕੀ ਹੋਇਆ ਜੀ?
ਹਾਂਜੀ। ਜੀ, ਇੱਥੇ ਤਿੰਨ ਬੰਦੇ ਆਏ ਸੀਗੇ ਜੀ।
ਠੀਕ ਹੈ ਜੀ।
ਤਿੰਨ ਬੰਦੇ ਆਏ ਸੀ ਤੇ ਮੂੰਹ ਲਪੇਟੇ ਸੀਗੇ।
ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਸਾਨੂੰ ਡਾਲਰ ਚਾਹੀਦੇ ਆ।
ਠੀਕ ਹੈ ਜੀ।
ਤੇ ਅਸੀਂ ਕਿਹਾ ਵੀ ਸਾਡੇ ਕੋਲ ਤਾਂ ਹੈ ਨਹੀਂ ਗੇ, ਤੁਸੀਂ ਫਿਲੌਰ ਚੱਲ ਜਾਓ ਜਾਂ ਕਿਤੇ ਹੋਰ ਪੁੱਛ ਲਓ।
ਠੀਕ ਹੈ ਜੀ।
ਹਾਂ।
ਹਾਂਜੀ, ਫਿਰ?
ਤੇ ਇੰਨੀ ਗੱਲ ਹੋਈ, ਉਸ ਤੋਂ ਬਾਅਦ ਫਿਰ ਬਾਅਦ 'ਚ ਕਹਿੰਦੇ ਜੀ ਕਹਿੰਦੇ ਜੀ ਕੱਢ ਦਿਓ ਸਭ ਕੁਛ।
ਹਾਂਜੀ।
ਇਹ ਸਭ ਕੁਛ ਕੱਢ ਦਿਓ। ਫਿਰ ਉਹਨੇ ਅੰਦਰ ਐਂਟਰ ਕੀਤਾ।
ਠੀਕ ਹੈ ਜੀ।
ਤੇ ਮੇਰੇ ਉਹਨਾਂ ਨੇ ਥੱਪੜ ਥੁੱਪੜ ਮਾਰੇ।
ਹਾਂਜੀ।
ਤੇ ਬਾਅਦ 'ਚ ਉਹਨਾਂ ਨੇ ਮੈਨੂੰ ਕੰਧ ਨਾਲ ਲਾ ਲਿਆ, ਬਾਕੀ ਬੰਦੇ ਅੰਦਰ ਆ ਗਏ।
ਠੀਕ ਹੈ ਜੀ। ਕੀ ਸੀ ਉਹਨਾਂ ਦੇ ਹੱਥ ਵਿੱਚ?
ਉਹਨਾਂ ਦੇ ਹੱਥ 'ਚ ਆਪਣਾ ਗਨ ਸੀ।
ਗਨ ਸੀ, ਰਿਵਾਲਵਰ?
ਹਾਂਜੀ।
ਹਾਂਜੀ, ਫਿਰ ਕਿੰਨਾ ਲੈ ਗਏ ਕੈਸ਼, ਕਿੰਨਾ ਲੈ ਗਏ?
ਕੈਸ਼ ਕੋਈ ਅਹ, ਇੱਕ ਡੇਢ ਦੇ ਵਿੱਚ ਹੀ ਸੀਗਾ।
ਇੱਕ ਡੇਢ ਲੱਖ?
ਲਮਸਮ, ਹਾਂਜੀ।
ਕੀ ਇੰਡੀਅਨ ਕਰੰਸੀ ਸੀ ਕਿ ਡਾਲਰ ਸੀ?
ਹਾਂਜੀ ਹਾਂਜੀ।
ਅੱਛਾ, ਤੇ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਪ੍ਰਸ਼ਾਸਨ ਆਇਆ ਸੀਗਾ।
ਆਇਆ ਸੀ, ਠੀਕ ਹੈ।
ਆਇਆ ਸੀਗਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੁੰਦਾ ਜੀ, ਹੋਰ ਕੀ ਚਾਹੀਦਾ।
ਠੀਕ ਹੈ ਜੀ। ਹੋਈ ਹੈ, ਕੀ ਲੱਗਦਾ ਸਰ?
ਇਹ ਸਾਨੂੰ ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਸ ਤਰ੍ਹਾਂ Western union ਮਨੀ ਚੇਂਜਰ ਨੇ, ਜਿਹਨੂੰ ਬਲਜੀਤ ਸਿੰਘ ਚਲਾਉਂਦੇ ਨੇ, ਉੱਥੇ ਕੋਈ ਨਗਦੀ ਜਿਹੜੀ ਆ ਉਹ ਖੋਹ ਕੇ ਲੈ ਗਏ।
ਜੀ। ਜੀ।
ਜਿਸ ਤੋਂ ਬਾਅਦ 'ਚ ਜਿਹੜੀ ਸਾਡੀ ਪੁਲਿਸ ਪਾਰਟੀਆਂ ਇੱਥੇ ਮੌਕੇ ਤੇ ਪੁੱਜੀਆਂ ਤੇ ਜਾ ਕੇ ਮੌਕਾ ਦੇਖਿਆ, ਸੀਸੀਟੀਵੀ ਕੈਮਰੇ ਉਹ ਜਿਹੜੇ ਆ ਉਹ ਰਿਕਾਰਡਿੰਗ ਚੈੱਕ ਕੀਤੀ ਜਾ ਰਹੀ ਆ ਤੇ ਬਲਜੀਤ ਸਿੰਘ ਦਾ ਬਿਆਨ ਲਿਖ ਕੇ ਜੋ ਵੀ ਉਹ ਬਣਦੀ ਕਾਰਵਾਈ ਆ ਉਹ ਕੀਤੀ ਜਾਊ।
ਜੀ ਜੀ। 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 ਕੀ ਲੱਗਦਾ ਸਰ, ਕਾਹਦੀ ਨੋਕ ਤੇ ਲਗਾਇਆ ਉਹ ਲੁੱਟ ਕੇ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਸੀਸੀਟੀਵੀ ਕੈਮਰੇ ਜਿਹੜੇ ਆ ਉਹ ਅ, ਦੇਖ ਰਹੇ ਆ ਜੀ ਫੁਟੇਜ।
ਹਾਂਜੀ। ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ, ਤਿੰਨ।
ਵਿਅਕਤੀ ਕਿੰਨੇ ਸੀਗੇ ਉਹ? ਕੀ ਉਹਨਾਂ ਨੇ ਮੁਕਾਬਲਾ ਵੀ ਦੁਕਾਨਦਾਰ ਵਾਲਿਆਂ ਨੇ ਕੀਤਾ, ਕੋਸ਼ਿਸ਼ ਕੀਤੀ?
ਹਾਂ, ਦੁਕਾਨਦਾਰ ਨੇ ਜਿਹੜਾ ਸੀ ਉਹ ਅ, ਜਿਹੜੀ ਸੀਸੀਟੀਵੀ ਫੁਟੇਜ ਉਹ ਦੇਖੀ ਹੈ ਤਾਂ ਉਹਨਾਂ ਨੇ ਉਹਨਾਂ ਦੇ ਨਾਲ ਅਮ, ਕੀਤਾ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਤਿੰਨੇ ਜਿਹੜੇ ਸੀ ਉਹ ਥੋੜ੍ਹਾ ਇਹਨਾਂ ਨੂੰ ਕਰਕੇ ਧੱਕਾ ਮੁੱਕੀ ਕਰਕੇ ਚਲੇ ਗਏ।
ਹਾਂਜੀ ਹਾਂਜੀ। ਸਰ, ਕਾਹਦੇ ਤੇ ਸੀਗੇ ਮੁੰਡੇ ਨੌਜਵਾਨ?
ਮੋਟਰਸਾਈਕਲ।
ਮੋਟਰਸਾਈਕਲ ਤੇ। ਕੀ ਸੀਸੀਟੀਵੀ ਕੈਮਰੇ ਖੰਗਾਲ ਰਹੇ ਆ?
ਹਾਂਜੀ, ਸੀਸੀਟੀਵੀ ਫੁਟੇਜ ਜਿਹੜੀਆਂ ਉਹ ਟੀਮਾਂ ਲੱਗੀਆਂ ਨੇ, ਸੀਸੀਟੀਵੀ ਫੁਟੇਜ ਜਿਹੜੀ ਉਹ ਚੈੱਕ ਕਰ ਰਹੇ ਨੇ।